ਦੇਖੋ, ਇੱਕ ਕੱਲੀ ਪੰਜਾਬ ਸਟੇਟ ਦਾ ਜਾਂ ਪੰਜਾਬ ਸਰਕਾਰ ਦਾ ਇਹਦੇ ਵਿੱਚ ਰੋਲ ਨਹੀਂ ਆ। ਇਹਦੇ ਵਿੱਚ ਅੱਗੇ ਆ ਕੇ ਸੈਂਟਰ ਸਰਕਾਰ ਨੂੰ ਰੋਲ ਅਪਣਾਉਣਾ ਚਾਹੀਦਾ ਵੀ ਸਾਡੇ ਪੰਜਾਬ ਦੇ ਵਿੱਚ ਇੰਡਸਟਰੀ ਡਿਵੈਲਪ ਕੀਤੀ ਜਾਵੇ, ਸਾਡੇ ਪੰਜਾਬ ਵੱਲ ਇੱਕ ਧਿਆਨ ਕੀਤਾ ਜਾਵੇ ਵੀ ਉਹਨੂੰ ਕੱਲੀ ਆਪਾਂ ਸਰਕਾਰ ਬਣਾਉਣ ਤੱਕ ਸੀਮਿਤ ਨਾ ਰਹੀਏ। ਪਹਿਲਾਂ ਕਿ ਅਸੀਂ ਪਬਲਿਕ ਨੂੰ ਸੁੱਖ ਸਹੂਲਤ ਦਈਏ, ਸਰਕਾਰ ਪਬਲਿਕ ਨੂੰ ਬਣਾਉਣੀ ਹੈ, ਨਾ ਕਿ ਕਿਸੇ ਕੈਂਡੀਡੇਟ ਨੇ। ਸਾਡੇ ਨਾਲੋਂ ਜ਼ਿਆਦਾ ਪਬਲਿਕ 'ਚ ਵਿਚਰਦੇ ਹੋ। ਕਿਸੇ ਬੰਦੇ ਦੇ ਫ੍ਰੈਕਚਰ ਹੋ ਗਈ ਹੋਵੇ, ਕਿਸੇ ਬੰਦੇ ਦੇ ਪੱਟ ਲੱਤ ਦਾ ਮਾਸ ਵੀ ਪਾੜ ਗਿਆ ਹੋਵੇ, ਜਿੰਨੀ ਸਪੀਡ ਨਾਲ ਸੁਖਬੀਰ ਬਾਦਲ ਸਾਹਿਬ ਨੇ ਪਿੱਛੇ ਲੱਤ ਕੀਤੀ, ਮੈਨੂੰ ਦੱਸੋ ਤੁਸੀਂ ਕਰ ਸਕਦੇ ਹੋ? ਨਹੀਂ ਤਾਂ ਕਿਸੇ ਇੱਥੇ ਡਾਕਟਰ ਦੀ ਇੰਟਰਵਿਊ ਲੈ ਲਓ, ਉਹ ਜ਼ਿਆਦਾ ਬਿਹਤਰ ਦੱਸ ਸਕਦੇ ਨੇ ਸਾਨੂੰ, ਤੁਹਾਡੇ ਮੇਰੇ ਨਾਲੋਂ ਜ਼ਿਆਦਾ ਤਜਰਬਾ ਉਹਨਾਂ ਦਾ, ਕਿਉਂਕਿ ਉਹਨਾਂ ਦਾ ਪ੍ਰੋਫੈਸ਼ਨ ਹੈ। ਇਹ ਚੀਜ਼ ਵੇਖੋ, ਆਪਾਂ ਧੋਖਾ ਪਬਲਿਕ ਨੂੰ ਦੇ ਸਕਦੇ ਹਾਂ, ਜਦੋਂ ਮੱਥਾ ਗੁਰੂ ਘਰ ਨਾਲ ਲਾਈਏ ਨਾ, ਗੁਰੂ ਘਰ ਇਨਸਾਫ ਜ਼ਰੂਰ ਕਰਦਾ। ਚਲੋ ਜੇਤੂ ਇੱਕ ਹੀ ਹੁੰਦਾ, ਜਿਹੜੇ ਵੀ ਬਾਕੀ ਨੇ, ਜਿਹੜਾ ਵੀ ਜਿੱਤੇ ਉਹ ਬਾਕੀਆਂ ਦਾ ਵੀ ਧਿਆਨ ਰੱਖੇ, ਆਪਣੀ ਵਾਰਡ ਨੂੰ ਨਾਲ ਲੈ ਕੇ ਚੱਲੇ, ਆਪਣੀ ਪਬਲਿਕ ਨੂੰ ਨਾਲ ਲੈ ਕੇ ਚੱਲੇ, ਵੀ ਤੁਹਾਨੂੰ ਨਾ ਤੇ ਕੋਈ ਉਹ ਕਿਸੇ ਨੂੰ ਲਾਲਚ ਦੇਣਾ ਪਵੇ ਤੇ ਨਾ ਘਰੋਂ ਘਰੀ ਪ੍ਰਚਾਰ। ਮੈਂ ਕਹਿੰਦਾ ਤੁਹਾਡਾ ਡਿਵੈਲਪਮੈਂਟ ਦਾ ਹੋਣਾ ਚਾਹੀਦਾ ਪ੍ਰਚਾਰ, ਤੁਹਾਡਾ ਹੱਥੀਂ ਕੰਮ ਕੀਤੇ ਦਾ ਹੋਣਾ ਚਾਹੀਦਾ ਵੀ ਤੁਹਾਨੂੰ ਐਂਡ ਤੇ ਵੱਡੇ ਬੋਰਡ ਜਾਂ ਪੋਸਟਰ ਲਾ ਕੇ ਜਾਂ ਲੋਕਾਂ ਨੂੰ ਸੂਟ ਵੰਡ ਕੇ, ਆਟੇ ਵੰਡ ਕੇ, ਪੈਸੇ ਵੰਡ ਕੇ ਵੋਟਾਂ ਨਾ ਪਾਈਆਂ ਜਾਣ। ਆਪਾਂ ਸਿੱਧੀਆਂ ਸਿੱਧੀਆਂ ਗੱਲਾਂ ਕਰਨ ਵਾਲੇ ਬਾਈ।
Live Bharat ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਲੰਬੇ ਸਮੇਂ ਤੋਂ ਜਿਹੜੇ ਅੰਮ੍ਰਿਤਸਰ ਦੇ ਲੋਕਾਂ ਨੂੰ ਇੰਤਜ਼ਾਰ ਸੀਗਾ ਕਿ ਕਦੋਂ ਨਗਰ ਨਿਗਮ ਦੀਆਂ ਚੋਣਾਂ ਆਉਣਗੀਆਂ, ਕਦੋਂ ਜਿਹੜੀਆਂ ਕੌਂਸਲ election ਆਉਣਗੀਆਂ ਤੇ ਜਿਹੜੇ ਵਾਰਡ ਦੇ ਮਸਲੇ ਨੇ ਜਿਹੜੇ ਹਜੇ ਤੱਕ ਹੱਲ ਨਹੀਂ ਹੋਏ। ਗੱਲ ਕਰੀਏ ਕੂੜੇ ਦਾ ਮਸਲਾ, ਗੱਲ ਕਰੀਏ ਬਿਜਲੀ ਦੇ ਮਸਲੇ ਨੇ, ਪਾਣੀ ਦੇ ਮਸਲੇ ਨੇ, ਜਿਹੜੇ ਛੋਟੇ-ਛੋਟੇ ਵਾਰਡ ਦੇ ਮਸਲੇ ਹੁੰਦੇ ਨੇ, ਐਮਸੀ ਤੋਂ ਉਮੀਦਾਂ ਲਾਈਆਂ ਜਾਂਦੀਆਂ ਨੇ ਹੱਲ ਕਰਾਏ ਜਾਣ, ਕਿਉਂਕਿ ਵੱਡੇ ਪੱਧਰ ਤੇ ਜਿਹੜੇ ਐਮਐਲਏ ਐਮਪੀ ਹੁੰਦੇ ਨੇ ਉਹਨਾਂ ਨੇ ਜਿਹੜੇ ਸ਼ਹਿਰ ਦੇ ਵੱਡੇ ਮਸਲੇ ਦੇਖਣੇ ਹੁੰਦੇ ਨੇ, ਲੇਕਿਨ ਛੋਟੇ-ਛੋਟੇ ਜਿਹੜੇ ਮਸਲੇ ਹੁੰਦੇ ਨੇ ਉਹ ਵਾਰਡ ਜਿਹੜਾ ਆਪਣਾ ਪਰਿਵਾਰ ਮੰਨ ਕੇ ਐਮਸੀ ਚੁਣਦਾ ਹੈ। ਸੋ ਅੱਜ ਉਹ ਦਿਨ ਹੈ ਤੇ ਦੱਸ ਦਈਏ ਕਿ ਜਿਹੜੀ ਤਕਰੀਬਨ ਹੁਣ 2 ਵਜੇ ਦਾ ਸਮਾਂ ਹੈ ਤੇ ਅੱਧੀ ਤੋਂ ਜ਼ਿਆਦਾ ਜਿਹੜੀ VOTING ਹੋ ਚੁੱਕੀ ਹੈ। ਜ਼ਰੂਰ ਲੋਕਾਂ ਦੇ ਵਿੱਚ ਉਤਸ਼ਾਹ ਵੀ ਹੈ, ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ ਤੱਕ ਅੱਜ VOTING ਲਈ ਘਰਾਂ ਚੋਂ ਨਿਕਲ ਆਏ ਨੇ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਕੀ ਨਾਮ ਹੈ ਆਪਣਾ?
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਵੀਰ ਜੀ, ਵਾਰਡ ਨੰਬਰ 40 ਹੈ, ਪੌਸ਼ ਏਰੀਆ, ਮਸਲੇ ਕਹਿੰਦੇ ਹੈਗੇ ਨੇ ਵਾਰਡ ਦੇ, ਕੀ ਲੱਗਦਾ ਹਜੇ ਕਿਹੜੇ ਮਸਲੇ ਜਿਹੜੇ ਕੰਮ ਹੋਣੇ ਬਾਕੀ?
ਹਾਂਜੀ। ਹਾਂਜੀ, ਕਾਫੀ ਜਿਹੜੇ ਮਸਲੇ ਆ, ਇੱਧਰ ਸਰਦਾਰ ਗੁਰਵਿੰਦਰ ਸਿੰਘ ਖਲੋਤੇ ਆ ਜੀ, ਉਹ ਕਾਫੀ ਚਿਰ ਤੋਂ ਸੇਵਾ ਕਰ ਰਹੇ ਆ। ਹਾਂਜੀ, ਮੰਨ ਲਓ ਉਹਨਾਂ ਨੂੰ ਸਾਲ ਹੋ ਗਿਆ, ਬਹੁਤ ਜ਼ਿਆਦਾ ਸੇਵਾ ਕੀਤੀ ਆ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਦੇ ਸਿਰ ਸਿਹਰਾ ਜਿੱਤ ਦਾ ਵੱਜਣ ਹੀ ਵਾਲਾ ਜੀ। ਹਾਂਜੀ, ਹੋਰ 2-4 ਘੰਟੇ ਰਹਿ ਗਏ ਆ ਤੇ ਕਾਫੀ ਵਿਊ ਦੇਖੀਏ ਆਪਾਂ ਆਪਣੇ ਇਹ ਲੋਕਾਂ ਦੇ ਜਾਂ ਦੁਨੀਆ ਦੇ, ਕਾਫੀ ਉਹਨਾਂ ਨੂੰ ਪਿਆਰ ਕਰਦੇ ਆ ਕਿਉਂਕਿ ਉਹਨਾਂ ਨੇ ਕਾਰਜ ਹੀ ਬਹੁਤ ਵਧੀਆ ਕਰਾਏ ਆ। ਤੇ ਸ਼ਾਮਾਂ ਤੀਕਾਂ ਮਹਾਰਾਜ ਦੀ ਕਿਰਪਾ ਨਾਲ ਜਿਹੜੀ ਇਹਨਾਂ ਦੀ ਜਿੱਤ ਆ ਉਹ ਹੋ ਹੀ ਜਾਣੀ ਆ ਜੀ। ਤੇ ਵੱਧ ਚੜ ਕੇ ਸਾਰੇ ਵੀਰ ਵੋਟਾਂ ਇਹਨਾਂ ਨੂੰ ਪਾ ਰਹੇ ਆ ਤੇ ਜਿੱਤ ਇਹਨਾਂ ਦੀ ਪੱਕੀ ਆ ਜੀ।
ਬਹੁਤ ਲੰਬਾ ਸਮਾਂ ਨਹੀਂ ਰਹਿ ਗਿਆ, ਰਿਜ਼ਲਟ ਵੀ ਅੱਜ ਹੀ ਆ ਜਾਣਾ, ਕੁਝ ਘੰਟਿਆਂ ਦਾ ਇੰਤਜ਼ਾਰ ਹੈ।
ਹਾਂਜੀ।
ਮਸਲੇ ਕਿਹੜੇ ਸਮਝਦੇ ਹੋ ਜਿਹੜੇ ਹਜੇ ਵਾਰਡ ਦੇ ਹੱਲ ਹੋਣੇ ਬਾਕੀ ਆ? ਕਿਉਂਕਿ ਜਿਹੜੇ ਐਮਸੀ ਹੁੰਦੇ ਨੇ ਮੋਢੀ ਹੁੰਦੇ ਨੇ ਕਿਸੇ ਵੀ ਮਹੱਲੇ ਦੇ, ਕਿਸੇ ਕਲੋਨੀ ਦੇ, ਵਾਰਡ ਦੇ ਜਿਹੜੇ ਹੱਲ ਕਰਾਉਣੇ ਹੁੰਦੇ ਨੇ, ਆਮ ਸੰਗਤ ਜਿਹੜੀ ਜਾ ਜਾ ਕੇ ਮਿਲ ਸਕਦੀ ਹੈ। ਡੋਰ ਟੂ ਡੋਰ ਪ੍ਰਚਾਰ ਜ਼ਰੂਰ ਕਰਦੇ ਨੇ ਜਦੋਂ ਵੋਟਾਂ ਲੈਣੀਆਂ ਨੇ, ਉਸ ਤੋਂ ਬਾਅਦ ਲੋਕਾਂ ਨੂੰ ਸ਼ਿਕਾਇਤਾਂ ਰਹਿੰਦੀਆਂ ਨੇ ਕਿ 5 ਸਾਲ ਸਾਡਾ ਕਿਸੇ ਨੇ ਹਾਲ ਨਹੀਂ ਪੁੱਛਿਆ। ਕੀ ਲੱਗਦਾ ਜੇਕਰ ਫਿਰ ਐਤਕੀ ਜਿੱਤ ਹੁੰਦੀ ਹੈ ਤੇ ਹੋਣਗੇ ਮਸਲੇ ਹੱਲ? ਜਿਹੜੇ ਮਸਲੇ ਕਿਹੜੇ ਨੇ ਵਾਰਡ ਦੇ ਪਹਿਲਾਂ?
ਹਾਂਜੀ, ਦੇਖੋ ਜੀ, ਮਸਲਿਆਂ ਦੀ ਜੇ ਗੱਲ ਕਰੀਏ ਆਪਾਂ ਤੇ ਮਸਲੇ ਇੱਧਰ ਵੇਖੋ ਜੀ, ਸੀਵਰੇਜ ਜਾਂ ਹੋਰ ਬਿਜਲੀ ਦੇ ਮਸਲੇ, ਇਹ ਤੇ ਸਾਰੇ ਸਾਰੇ ਕਰਦੇ ਆ। ਜਿਹੜਾ ਆਪਣਾ ਮੇਨ ਮਸਲਾ ਹੈ ਨਸ਼ੇ ਦਾ ਜੀ, ਨਸ਼ਾ ਤਸਕਰੀ ਹੋ ਰਹੀ ਆ, ਨਸ਼ਾ ਵੇਚ ਰਹੇ ਆ, ਇਹ ਲੋਕਾਂ ਦੇ ਬੱਚੇ ਜਿਹੜੇ ਆ ਉਹ ਨਸ਼ੇ ਨਾਲ ਮਰ ਰਹੇ ਆ। ਹਾਂਜੀ, ਮੇਨ ਮਸਲਾ ਜਿਹੜਾ ਸਾਡਾ ਨਸ਼ੇ ਦਾ ਜੀ। ਹਾਂਜੀ, ਜੇ ਇਹ ਵੀਰ ਬਣੇਗਾ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਧਰੋਂ ਆਪਣੇ ਇਹ ਕਿੰਨੇ ਨੰਬਰ ਵਾਰਡ ਉਹਨਾਂ ਦੀ?
43 ਨੰਬਰ।
42 ਨੰਬਰ ਵਾਰਡ ਤੋਂ ਬਾਬਾ ਸੋਨੂ ਜੀ ਖੜੇ ਨੇ। ਹਾਂਜੀ, ਉਹਨਾਂ ਦੀ ਵੀ ਵਾਹਿਗੁਰੂ ਦੀ ਕਿਰਪਾ ਨਾਲ ਜਿੱਤ ਹੋਏਗੀ। ਇਹ ਦੋਨੇ ਜਿਹੜੇ ਆ ਸ਼ਖਸ ਬਹੁਤ ਉਤਸ਼ਾਹ ਨੇ, ਨਸ਼ੇ ਦੇ ਖਿਲਾਫ ਇਹ ਜੰਗ ਛੇੜਨਗੇ। ਅਸੀਂ ਇਹਨਾਂ ਦਾ ਦਿਲੋਂ ਤਨੋਂ ਮਨੋਂ ਸਾਥ ਦੇਵਾਂਗੇ ਜੇ ਨਸ਼ੇ ਦਾ ਕਰਨਗੇ ਕੋਈ ਤਾਂ, ਤੇ ਹਰ ਵਾਰੀ ਅਸੀਂ ਇਹਨਾਂ ਦੇ ਨਾਲ ਹੀ ਖੜੇ ਆ ਜੀ।
ਭਾਜੀ, ਮਤਦਾਨ ਕਹਿੰਦੇ ਆਪਾਂ ਇਹਨੂੰ, ਆਪਾਂ ਦਿਮਾਗ ਦਾ ਇਸਤੇਮਾਲ ਕਰਨਾ ਹੁੰਦਾ ਇਸ ਦਿਨ ਕਿ ਕਿਹਨੂੰ ਆਪਾਂ ਆਪਣਾ ਨੁਮਾਇੰਦਾ ਚੁਣਨਾ, ਕਿਹਨੂੰ ਆਪਾਂ ਆਪਣੇ ਮਹੱਲੇ ਦਾ ਜਿਹੜੀ ਜ਼ਿੰਮੇਵਾਰੀ ਦੇਣੀ ਹੈ। ਕੀ ਲੱਗਦਾ ਕਿਹਨੂੰ ਕਿਹੜਾ ਬੰਦਾ ਦੇਖਣਾ ਚਾਹੀਦਾ ਹੈ ਜਾਂ ਕਿਹੜੀ ਸੋਚ ਦੇਖਣੀ ਚਾਹੀਦੀ ਹੈ ਕਿ ਜਾਂ ਜਿਹੜੇ ਮੁੱਦੇ ਦੇਖਣੇ ਚਾਹੀਦੇ ਆ ਕਿ ਯਾਰ ਆਪਾਂ ਵੋਟ ਪਾਉਣ ਤੋਂ ਪਹਿਲਾਂ ਮਨ ਬਣਾ ਕੇ ਜਾਈਏ, ਯਾਰ ਇਸ ਬੰਦੇ ਨੂੰ ਵੋਟ ਪਾਉਣੀ ਚਾਹੀਦੀ?
ਦੇਖੋ ਜੀ, ਮੈਂ ਤੇ ਜ਼ਿਆਦਾ ਗੱਲਾਂ ਨਾ ਕਰਦਾ, ਛੋਟੀ ਜਿਹੀ ਗੱਲਾਂ 'ਚ ਇਹ ਜਵਾਬ ਦਊਂਗਾ। ਦੇਖੋ, ਪਾਰਟੀ ਤੇ ਜੇ ਪਬਲਿਕ ਦਾ ਵਿਊ ਵੇਖੀਏ ਨਾ, ਪਬਲਿਕ ਭਾਜੀ ਸਾਰਿਆਂ ਤੋਂ ਦੁਖੀ ਜੀ। ਜੇ ਮੈਂ ਪਬਲਿਕ ਦੀ ਗੱਲ ਕਰਾਂ ਤੇ ਜੇ ਅਸੀਂ ਨੁਮਾਇੰਦੇ ਦੀ ਗੱਲ ਕਰੀਏ, ਮੈਂ ਇਹ ਗੱਲ ਸਾਰਿਆਂ ਨੂੰ ਆਪਣੇ ਤੌਰ ਤੇ ਮੈਂ ਇਹ ਗੱਲ ਪ੍ਰਚਾਰ ਕਰੂੰਗਾ ਵੀ ਬਾਈ ਝੰਡਿਆਂ ਦੇ ਮਗਰ ਨਾ ਜਾਓ, ਬੰਦਾ ਚੁਣੋ ਜਿਹੜਾ ਤੁਹਾਡਾ ਬੰਦਾ ਕੰਮ ਸਵਾਰ ਸਕੇ। ਜਿੱਦਾਂ ਵੀਰ ਨੇ ਗੱਲ ਕੀਤੀ, ਵੀਰ ਗੁਰਵਿੰਦਰ ਸਿੰਘ ਆ, ਇੱਕ ਤੇ ਨਾਰਮਲੀ ਘਰ ਚੋਂ ਆ ਵੀ ਆਮ ਆਦਮੀ 'ਚ ਇਹ ਵੀ ਚੀਜ਼ ਬਹੁਤ ਉਛਾਲਿਆ ਗਿਆ ਵੀ ਹਾਂ ਜੀ ਪੈਰਾਸ਼ੂਟ ਰਾਹੀਂ ਕੈਂਡੀਡੇਟ ਆਏ, ਪੈਸੇ ਦੇ ਕੇ ਵੋਟਾਂ ਲਈਆਂ, ਟਿਕਟਾਂ ਲਈਆਂ, ਇਹ ਉਹ ਹੋਇਆ। ਅਸੀਂ ਆਪਦੇ ਵੇਖਿਆ ਜੀ, ਇੱਥੇ ਸਾਡਾ ਗੁਰਵਿੰਦਰ ਸਿੰਘ ਮੁੰਡਾ, ਇੱਕ ਨਹਿਰ ਦੇ ਕੰਢੇ ਜੰਗਲਾਤ ਮਹਿਕਮੇ ਦਾ ਏਰੀਆ ਸੀ ਉਹ, ਉਸ ਵੀਰ ਨੇ ਉੱਥੋਂ ਰੋਡ ਕਢਵਾ ਕੇ ਪਾਰਕਾਂ ਬਣਾਈਆਂ। ਪਾਰਕਾਂ ਹੱਲੇ ਕੰਮ ਚੱਲ ਰਿਹਾ, ਵਿੱਚ election ਆ ਗਈ ਹੈ, ਇਹ ਕੰਮ ਕੰਟੀਨਿਊ ਅੱਗੇ ਵੀ ਚੱਲਦਾ ਰਹੇਗਾ। ਔਰ ਦੂਸਰੀ ਗੱਲ, ਜਿੱਦਾਂ ਵੀਰ ਨੇ ਗੱਲ ਕੀਤੀ ਵੀ ਨਸ਼ੇ ਦੀ, ਦੇਖੋ ਬਾਈ ਨਸ਼ਾ ਕੁਛ ਤੇ ਪਬਲਿਕ ਦੇ ਹੱਥ 'ਚ ਵੀ ਹੁੰਦਾ ਵੀ ਆਲਾ ਦੁਆਲਾ ਅਸੀਂ ਆਪ ਵੀ ਆਪਾਂ ਕੰਟਰੋਲ ਕਰੀਏ, ਪਰ ਕੈਂਡੀਡੇਟ ਦੇ ਹੱਥ 'ਚ ਇਹ ਹੁੰਦਾ, ਕੈਂਡੀਡੇਟ ਇੱਕ ਸਟਰੋਂਗ ਹੁੰਦਾ, ਸਰਕਾਰ ਦਾ ਨੁਮਾਇੰਦਾ ਹੁੰਦਾ, ਉਹਦੇ ਕੋਲ ਇੱਕ ਪਾਵਰ ਹੁੰਦੀ ਹੈ ਤੇ ਪਾਵਰ ਦਾ ਸਹੀ ਇਸਤੇਮਾਲ ਕਰਕੇ ਪਬਲਿਕ ਨੂੰ ਖੁਸ਼ਹਾਲ ਕੀਤਾ ਜਾਵੇ। ਰਹੀ ਗੱਲ ਜਿਹੜਾ ਨਾਲੀਆਂ ਦਾ, ਦੂਜਾ ਤੀਜਾ, ਇਹ ਮਸਲੇ ਕੋਈ ਵੱਡੇ ਨਹੀਂ ਆ, ਇਹ ਮਸਲੇ ਕੋਈ ਜ਼ਿਆਦਾ ਮੈਂ ਨਹੀਂ ਮੰਨਦਾ ਵੀ ਇਹ ਮੇਜਰ ਨੇ। ਮੇਜਰ ਮਸਲੇ ਸਾਡੇ ਨੌਜਵਾਨੀ ਨੂੰ ਸਾਂਭਣਾ, ਐਜੂਕੇਸ਼ਨ।
ਅੱਜ ਜੇਕਰ ਗੱਲ ਕਰੀਏ, ਟੋਕਣ ਲੱਗਾ ਤੁਹਾਨੂੰ, ਜਿਹੜੇ ਕਈ ਨੌਜਵਾਨ ਨੇ ਆਪਾਂ ਦੇਖਦੇ ਆ ਐਮਬੈਸੀ ਆਫ ਦੇ ਜਿਹੜੇ ਸੈਂਟਰ ਭਰੇ ਪਏ ਨੇ, ਲੱਖਾਂ ਰੁਪਏ ਲਾ ਕੇ ਅੱਜ ਜਿਹੜੇ ਨੌਜਵਾਨ ਨੇ ਵਿਦੇਸ਼ਾਂ ਵੱਲ ਕੂਚ ਕਰਦੇ ਨਜ਼ਰ ਆਉਂਦੇ ਆ। ਉੱਥੇ ਜਾ ਕੇ ਆਪਾਂ ਦੇਖਦੇ ਆ ਹਾਰਟ ਅਟੈਕ ਆ ਰਹੇ ਆ ਨੌਜਵਾਨਾਂ ਨੂੰ, ਬਾਅਦ 'ਚ ਲਾਸ਼ਾਂ ਮੰਗਾਉਣ ਲਈ ਮਾਵਾਂ ਤਰਲੇ ਹਾਰੇ ਕੱਢਦੀਆਂ ਕਿ ਸਾਡੇ ਬੱਚਿਆਂ ਦੀ ਲਾਸ਼ ਭੇਜ ਦਿਓ। ਗੱਲ ਕਰੀਏ, ਮੌਜੂਦਾ ਸਰਕਾਰ ਨੂੰ ਲਗਾਤਾਰ ਘੇਰਿਆ ਜਾ ਰਿਹਾ ਇਹਨਾਂ ਮੁੱਦਿਆਂ ਨੂੰ ਲੈ ਕੇ, ਕਿਹਾ ਜਾ ਰਿਹਾ ਟਿਕਟਾਂ ਕੱਟੀਆਂ ਜਾ ਰਹੀਆਂ ਨੇ। ਐਮਸੀ ਚੋਣਾਂ ਦੇ ਵਿੱਚ ਪਹਿਲੀ ਵਾਰ ਦੇਖਿਆ ਕਿ ਇਸ ਤਰੀਕੇ ਨਾਲ ਮੌਜੂਦਾ ਸਰਕਾਰ ਦੇ ਖਿਲਾਫ ਸਾਰੇ ਖਲੋ ਗਏ ਆ, ਵੱਡੇ ਵੱਡੇ ਆਰੋਪ ਲਾਏ ਜਾ ਰਹੇ ਆ।
ਹਾਂਜੀ,
ਲੱਗਦਾ ਕਿ ਪੰਜਾਬ ਪੱਧਰ ਤੇ ਜਾਂ ਜਿਹੜੇ ਪੂਰੇ ਭਾਰਤ ਦੇ ਵਿੱਚ ਅਜਿਹੇ ਵੱਡੇ ਮਸਲੇ ਹੈਗੇ ਆ ਜਿਨ੍ਹਾਂ ਦਾ ਹੱਲ ਹੋਣਾ ਚਾਹੀਦਾ, ਜੇ ਚਾਹੇ ਜਵਾਨੀ ਹੈ ਜਾਂ ਚਾਹੇ ਹੋਰ ਜਿਹੜੇ ਵੱਡੇ ਮਸਲੇ ਆਪਾਂ ਗੱਲਬਾਤ ਕਰਦੇ ਹਾਂ ਨਸ਼ੇ ਦੇ ਮਸਲੇ ਨੂੰ ਲੈ ਕੇ।
ਦੇਖੋ ਜੀ, ਜਿਹੜਾ ਤੁਸੀਂ ਇਹ ਗੱਲ ਕੀਤੀ ਆ ਵੀ ਪੰਜਾਬ ਲੈਵਲ ਤੇ ਜਾਂ ਆਪਣੇ ਹਿੰਦੁਸਤਾਨ ਲੈਵਲ ਤੇ ਜਿਹੜੇ ਸਾਡੇ ਬੱਚੇ ਵਿਦੇਸ਼ਾਂ ਨੂੰ ਕੂਚ ਕਰ ਰਹੇ ਨੇ, 40-40, 50-50 ਲੱਖ ਰੁਪਈਆ ਲਾ ਕੇ, ਕਈ ਵਿਚਾਰੇ ਕਰਜ਼ੇ ਚੁੱਕੇ ਨੇ, ਉੱਥੇ ਵੀ ਪਰੇਸ਼ਾਨ ਨੇ ਵੀ ਉੱਥੇ ਉਹਨਾਂ ਦੀ ਕੋਈ ਕੰਮ ਕਾਰ ਦੀ ਸੈਟਿੰਗ ਨਹੀਂ ਹੋਈ ਜਾਂ ਕੁਝ ਵੀ।
ਦੇਖੋ, ਇੱਕ ਕੱਲੀ ਪੰਜਾਬ ਸਟੇਟ ਦਾ ਜਾਂ ਪੰਜਾਬ ਸਰਕਾਰ ਦਾ ਇਹਦੇ ਵਿੱਚ ਰੋਲ ਨਹੀਂ ਆ, ਇਹਦੇ ਵਿੱਚ ਅੱਗੇ ਆ ਕੇ ਸੈਂਟਰ ਸਰਕਾਰ ਨੂੰ ਰੋਲ ਅਪਣਾਉਣਾ ਚਾਹੀਦਾ ਵੀ ਸਾਡੇ ਪੰਜਾਬ ਦੇ ਵਿੱਚ ਇੰਡਸਟਰੀ ਡਿਵੈਲਪ ਕੀਤੀ ਜਾਵੇ, ਸਾਡੇ ਪੰਜਾਬ ਵੱਲ ਇੱਕ ਧਿਆਨ ਕੀਤਾ ਜਾਵੇ ਵੀ ਉਹਨੂੰ ਕੱਲੀ ਆਪਾਂ ਸਰਕਾਰ ਬਣਾਉਣ ਤੱਕ ਸੀਮਿਤ ਨਾ ਰਹੀਏ। ਪਹਿਲਾਂ ਕਿ ਅਸੀਂ ਪਬਲਿਕ ਨੂੰ ਸੁੱਖ ਸਹੂਲਤ ਦਈਏ, ਸਰਕਾਰ ਪਬਲਿਕ ਨੇ ਬਣਾਉਣੀ ਹੈ, ਨਾ ਕਿ ਕਿਸੇ ਕੈਂਡੀਡੇਟ ਨੇ। ਤੇ ਕੈਂਡੀਡੇਟ ਅਸੀਂ ਤਾਂ ਹੀ ਮਜ਼ਬੂਤ ਕਰਾਂਗੇ ਜੇ ਸਾਡਾ ਗਰਾਊਂਡ ਲੈਵਲ ਮਜ਼ਬੂਤ ਹੈ। ਗਰਾਊਂਡ ਲੈਵਲ ਤੇ ਮੈਂ ਖੁਦ ਕਹਿੰਦਾ ਵੀ ਸੈਂਟਰ ਨੂੰ ਵੀ ਇਹ ਚੀਜ਼ ਚਾਹੀਦੀ ਆ ਵੀ ਪੰਜਾਬ ਦੇ ਬਾਰੇ ਕੁਝ ਇਹਨਾਂ ਨੂੰ ਵੱਖਰੇ ਪੈਕੇਜ ਦਿੱਤੇ ਜਾਣ, ਕਿਉਂਕਿ ਇੱਕ ਖੇਤੀ ਤੇ ਸਾਰਿਆਂ ਨੰਬਰ 1 ਪੰਜਾਬ ਹੀ ਆ। ਆਪਾਂ ਪੂਰੇ ਵਰਲਡ ਲੈਵਲ ਤੇ ਲਾਈਏ, ਪੰਜਾਬ ਖੇਤੀ ਡਿਵੈਲਪਮੈਂਟ 'ਚ ਸਾਰਿਆਂ ਨੰਬਰ 1 ਤੇ ਆ ਔਰ ਪੰਜਾਬ ਨੂੰ ਹੀ ਪਿੱਛੇ ਧੱਕਿਆ ਜਾ ਰਿਹਾ, ਤੁਸੀਂ ਵੀ ਦੇਖਦੇ ਹੋ। ਹੁਣ ਆਪਾਂ ਜ਼ਿਆਦਾ ਇਹਨਾਂ ਗੰਭੀਰਤਾ 'ਚ ਨਹੀਂ ਜਾਂਦੇ ਕਿਉਂਕਿ election ਦਾ ਦੌਰ ਹੈ, ਇਹ ਗੱਲਾਂ ਦੇ ਮੁੱਦੇ ਬਹੁਤ ਵੱਡੇ ਆ। ਇਹ ਸਾਰੇ ਪਬਲਿਕ ਨੂੰ ਸਮਝ ਵੀ ਆ, ਸਮਝ ਤੁਹਾਨੂੰ ਪੱਤਰਕਾਰ ਭਰਾਵਾਂ ਨੂੰ ਵੀ ਆ, ਪਰ ਤੁਸੀਂ ਵੀ ਉਹ ਸਵਾਲ ਹੀ ਪੁੱਛਣੇ ਹੁੰਦੇ ਵੀ ਜਿਹੜੇ ਕਿ ਮਾਹੌਲ ਦੇ ਹਿਸਾਬ ਨਾਲ। ਮਾਹੌਲ ਦਾ ਇਹ ਆ ਵੀ ਭਾਈ ਬੰਦਾ ਉਹ ਚੁਣੋ, ਸਾਰੇ ਆਪਣੇ ਸੱਜਣ ਆ, ਸਾਰਾ ਆਪਣਾ ਪਰਿਵਾਰ ਆ, ਇਹ ਵਾਰਡ ਇੱਕ ਪਰਿਵਾਰ ਹੁੰਦੀ ਆ। ਪਰਿਵਾਰ ਵਿੱਚ ਨੁਮਾਇੰਦੇ ਵੱਖਰੇ ਵੱਖਰੇ ਹੋ ਸਕਦੇ ਨੇ, ਪਰ ਨੁਮਾਇੰਦਾ ਉਹ ਚੁਣੋ ਜਿਹੜਾ ਸਾਡੇ, ਅਸੀਂ ਉਹਨੂੰ ਸਮਝ ਲਓ ਵੀ ਮੰਜੇ ਤੋਂ ਵੀ ਫੜ ਕੇ ਬਾਹੋਂ ਫੜ ਕੇ ਉਠਾ ਲਈਏ। ਨੁਮਾਇੰਦਾ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਵੀ ਬਈ ਜਿੱਤਣ ਤੱਕ ਸੀਮਤ ਹੋਵੇ, ਉਹਦੇ ਬਾਅਦ 'ਚ ਉਹਦਾ ਫੋਨ ਬੰਦ ਹੋਵੇ, ਜਾਂ ਅਸੀਂ ਦਫ਼ਤਰਾਂ 'ਚ ਮਿਲਾਂਗੇ ਜਾਂ ਅਸੀਂ ਘਰਾਂ 'ਚ ਨਹੀਂ ਮਿਲਾਂਗੇ ਤੇ ਘਰ ਦੇ ਬੈਲ ਵਜਾਈਏ। ਨਹੀਂ ਜੀ, ਇੰਨੇ ਤੋਂ ਇੰਨੇ ਮਿਲਣ ਦਾ ਸਮਾਂ ਨਹੀਂ ਹੋਣਾ ਚਾਹੀਦਾ। ਅੱਜ ਜਦੋਂ VOTING ਹੋ ਰਹੀ ਆ, ਬੇਸ਼ੱਕ ਆਪਾਂ ਜਿੰਨੇ ਵੀ ਸਾਰੇ ਇੱਥੇ ਇਲਾਕਾ ਨਿਵਾਸੀ ਖੜੇ ਆ, ਇਲਾਕਾ ਨਿਵਾਸੀਆਂ ਨੇ ਦਿਨ ਰਾਤ ਮਿਹਨਤ ਕੀਤੀ ਆ, ਉਹ ਕਿਸੇ ਵੀ ਕੈਂਡੀਡੇਟ ਪਿੱਛੇ ਕੀਤੀ ਆ, ਔਰ ਉਹੀ ਕੈਂਡੀਡੇਟ ਬੇਸ਼ੱਕ ਚਲੋ ਜੇਤੂ ਇੱਕ ਹੀ ਹੁੰਦਾ, ਜਿਹੜੇ ਵੀ ਬਾਕੀ ਨੇ, ਜਿਹੜਾ ਵੀ ਜਿੱਤੇ ਉਹ ਬਾਕੀਆਂ ਦਾ ਵੀ ਧਿਆਨ ਰੱਖੇ, ਆਪਣੀ ਵਾਰਡ ਨੂੰ ਨਾਲ ਲੈ ਕੇ ਚੱਲੇ, ਆਪਣੀ ਪਬਲਿਕ ਨੂੰ ਨਾਲ ਲੈ ਕੇ ਚੱਲੇ, ਵੀ ਤੁਹਾਨੂੰ ਨਾ ਤੇ ਕੋਈ ਕਿਸੇ ਨੂੰ ਲਾਲਚ ਦੇਣਾ ਪਵੇ ਤੇ ਨਾ ਘਰੋਂ ਘਰੀ ਪ੍ਰਚਾਰ। ਮੈਂ ਕਹਿੰਦਾ ਤੁਹਾਡਾ ਡਿਵੈਲਪਮੈਂਟ ਦਾ ਹੋਣਾ ਚਾਹੀਦਾ ਪ੍ਰਚਾਰ, ਤੁਹਾਡਾ ਹੱਥੀਂ ਕੰਮ ਕੀਤੇ ਦਾ ਹੋਣਾ ਚਾਹੀਦਾ ਵੀ ਤੁਹਾਨੂੰ ਐਂਡ ਤੇ ਵੱਡੇ ਬੋਰਡ ਜਾਂ ਪੋਸਟਰ ਲਾ ਕੇ ਜਾਂ ਲੋਕਾਂ ਨੂੰ ਸੂਟ ਵੰਡ ਕੇ, ਆਟੇ ਵੰਡ ਕੇ, ਪੈਸੇ ਵੰਡ ਕੇ ਵੋਟਾਂ ਨਾ ਪਵਾਈਆਂ ਜਾਣ। ਆਪਾਂ ਸਿੱਧੀਆਂ ਸਿੱਧੀਆਂ ਗੱਲਾਂ ਕਰਨ ਵਾਲੇ ਬਾਈ। ਦੇਖੋ, ਅਸੀਂ ਸਿਆਸਤਦਾਨ ਨਹੀਂ ਹੈਗੇ, ਇੱਕ ਪਬਲਿਕ ਦੀ ਪਬਲਿਕ ਗਰਾਊਂਡ ਲੈਵਲ ਤੁਹਾਨੂੰ ਦੱਸ ਰਹੇ ਹਾਂ ਵੀ ਇਹ ਚੀਜ਼ ਚੱਲ ਰਹੀ, ਅੱਜ ਵੀ ਹੋ ਰਿਹਾ ਹੈ।
ਹੋ ਰਿਹਾ ਜੀ, ਕੱਲ ਬਹੁਤ ਹੋਇਆ ਜੀ, ਕੱਲ ਬਹੁਤ ਹੋਇਆ।
ਅਸੀਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ, ਹੋ ਰਿਹਾ, ਚੱਲ ਰਿਹਾ ਹੈ।
ਕੱਲ ਵੀ ਕੁਛ ਬਹੁਤ ਕੁਛ ਹੋਇਆ, ਬਹੁਤ ਚੀਜ਼ਾਂ ਵੰਡੀਆਂ ਗਈਆਂ,
ਇਹ ਹੋ ਰਿਹਾ, ਚੱਲ ਰਿਹਾ ਹੈ,
ਅੱਛਾ,
ਬਹੁਤ ਸਮਾਨ ਵੰਡਿਆ ਗਿਆ, ਅੰਦਰ ਖਾਤੇ ਬੜਾ ਕੁਛ ਹੋਇਆ,
ਪਹਿਲੀ ਵਾਰ
ਹੁਣ ਵੀ ਚੱਲ ਰਿਹਾ ਜੀ।
ਸਭ ਸਭ ਜਗ੍ਹਾ ਤੇ ਜਾ ਰਿਹਾ ਜੀ, ਸਾਰੀਆਂ ਵਾਰਡਾਂ 'ਚ ਜਾ ਰਿਹਾ।
ਆਪਾਂ ਇੰਨੀ ਗੱਲ ਕਹਿੰਦੇ, ਹੁਣ ਐਜ਼ it is ਵੀ ਚੱਲ ਰਿਹਾ ਹੈ। ਹੁਣ ਦੇਖੋ,
ਆਪਾਂ ਦੇਖਿਆ ਪੰਜਾਬ ਦੇ ਵਿੱਚ ਕਈ ਜਗ੍ਹਾ ਤੋਂ ਭਾਜੀ ਤਸਵੀਰਾਂ ਸਾਹਮਣੇ ਆਈਆਂ, ਲੜਾਈਆਂ ਵੀ ਹੋ ਰਹੀਆਂ ਨੇ। ਅੱਜ ਸਿਆਸਤ ਇੰਨੀ ਸਿਰ ਚੜ੍ਹ ਗਈ ਅੱਗੇ ਸੇਵਾ ਕਰਨ ਲਈ ਬਣਾਈ ਗਈ ਸੀ ਸਿਆਸਤ ਕਿ ਜਿਹੜੇ ਉਮੀਦਵਾਰ ਚੁਣਨਗੇ, ਜਿਹੜੇ ਚੁਣੇ ਜਾਣਗੇ ਲੋਕਾਂ ਵੱਲੋਂ, ਉਹ ਕੰਮ ਕਰਾਉਣਗੇ ਲੋਕਾਂ ਦੇ। ਅੱਜ ਸਿਆਸਤ ਦੇ ਵਿੱਚ ਕਤਲ ਹੋ ਰਹੇ ਆ, ਗੋਲੀਆਂ ਚੱਲ ਰਹੀਆਂ, ਸਰਪੰਚੀ ਇਲੈਕਸ਼ਨਾਂ ਵੇਖੀਆਂ ਪੰਜਾਬ ਦੇ ਵਿੱਚ ਹੋਈਆਂ, ਕਈ ਨੌਜਵਾਨ ਜਿਹੜੇ ਇਲੈਕਸ਼ਨਾਂ ਦੀ ਭੇਟ ਚੜ੍ਹ ਗਈ, ਕਈ ਨੌਜਵਾਨਾਂ ਦੇ ਕਤਲ ਹੋਏ ਆ। ਹੁਣ ਵੀ ਦੇਖ ਰਹੇ ਆ ਪਟਿਆਲਾ 'ਚ ਸਵੇਰੇ ਦੋ ਜਗ੍ਹਾ ਲੜਾਈ ਹੋ ਗਈ ਆ। ਕੀ ਲੱਗਦਾ ਕਿ ਸਿਆਸਤ ਅੱਜ ਇੰਨੀ ਸਿਰ ਚੜ੍ਹ ਕੇ ਬੋਲਦੀ ਹੈ ਜਿਹੜੇ ਉਮੀਦਵਾਰਾਂ ਦੇ ਕਿ ਲੜਾਈਆਂ ਤੱਕ ਹੋ ਜਾਂਦੇ, ਇੱਕ ਦੂਜੇ ਦੇ ਕਤਲ ਤੱਕ ਕਰ ਦਿੰਦੇ ਆ?
ਦੇਖੋ ਜੀ, ਮੈਂ ਇਹ ਗੱਲ ਕਵਾਂਗਾ ਕਿ ਜਦੋਂ ਸਿਆਸਤ ਵਿੱਚ ਕਿਸੇ ਨੇ ਆਉਣਾ ਨਾ, ਉਹਦਾ ਮਕਸਦ ਇੱਕ ਹੁੰਦਾ ਕਿ ਅਸੀਂ ਸੇਵਾ ਕਰਨੀ ਆ। ਉਹ ਵੇਲੇ ਮੇਰੇ ਖਿਆਲ 'ਚ ਹੁਣ ਜਾ ਚੁੱਕੇ ਹੋਏ ਨੇ। ਹੁਣ ਸਿਆਸਤ ਵਿੱਚ ਟੌਪ ਕਲਾਸ ਬਿਜ਼ਨਸ, ਜਿਹਦੇ ਕੋਲ ਵੱਧ ਤੋਂ ਵੱਧ ਪੈਸਾ ਉਹ ਆ ਰਿਹਾ, ਠੀਕ ਹੈ ਜੀ। ਉਹ ਸੇਵਾ ਨਹੀਂ ਹੈਗੀ, ਉਹ ਸਿਰਫ ਆਪਣੇ ਬਿਜ਼ਨਸ ਵਾਸਤੇ ਆ ਰਹੇ ਆ, ਬਿਜ਼ਨਸ ਕਰਦੇ ਨੇ, ਠੀਕ ਹੈ ਜੀ, ਤੇ ਬਿਜ਼ਨਸ ਕਰੀ ਜਾ ਰਹੇ ਨੇ ਆਰਾਮ ਦੇ ਨਾਲ, ਤੇ ਸਿਰਫ ਬਿਜ਼ਨਸ ਜਾ ਰਿਹਾ। ਲੇਕਿਨ ਕਈ ਕੈਂਡੀਡੇਟ ਇਹੋ ਜਿਹੇ ਹੋਏ ਜਿਹੜੇ ਕਿ ਸ਼ੁਰੂ ਤੋਂ ਲੈ ਕੇ ਅੱਜ ਤੱਕ ਸੇਵਾ ਕਰਦੇ ਆ ਰਹੇ ਨੇ, ਠੀਕ ਹੈ, ਤੇ ਕਰੀ ਜਾ ਰਹੇ ਨੇ, ਠੀਕ ਹੈ ਜੀ, ਤੇ ਉਹ ਵੀ ਸਿਆਸਤ ਵਿੱਚ ਆ ਰਹੇ ਨੇ। ਇਹ ਤਾਂ ਇਸ ਤਰ੍ਹਾਂ ਹੀ ਮਾਹੌਲ ਚੱਲਦਾ ਰਹਿੰਦਾ ਜੀ ਸਾਰੀ ਉਮਰ।
ਹੋਰ ਕੁਝ ਜੀ?
ਸੋ ਬਿਲਕੁਲ ਲੱਗਦਾ ਫਿਰ ਇਸ ਵਾਰ ਜਿਹੜੇ ਮਸਲੇ ਆ, ਜਿਹੜੇ ਐਮਸੀ ਬਣਨਗੇ ਹੱਲ ਕਰਾਉਣਗੇ। ਡੋਰ ਟੂ ਡੋਰ ਪ੍ਰਚਾਰ ਚੱਲਦਾ, ਲੇਕਿਨ 5-5 ਸਾਲ ਬਾਅਦ ਕਈ ਵਾਰ ਲੋਕ ਕਹਿੰਦੇ ਮਿਲਦੇ ਨਹੀਂ ਐਮਸੀ।
ਦੇਖੋ ਜੀ, ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣੀ ਸੀਗੀ, ਕਾਫੀ ਵਾਅਦੇ ਕੀਤੇ ਸੀਗੇ, ਉਹਨਾਂ ਵਿੱਚੋਂ ਕਾਫੀ ਵਾਅਦੇ ਪੂਰੇ ਹੋ ਚੁੱਕੇ ਨੇ। ਜਿਹੜੀਆਂ ਗਰੰਟੀਆਂ ਸੀਗੀਆਂ, ਇੱਕ ਜਾਂ ਇੱਕਾ ਦੁੱਕਾ ਗਰੰਟੀਆਂ ਜਿਹੜੀਆਂ ਰਹਿ ਗਈਆਂ ਵਾ, ਉਹ ਸਿਰਫ ਰਹਿੰਦੀਆਂ ਨੇ, ਬਾਕੀ ਕਰੀਬ ਕਰੀਬ ਉਹਨਾਂ ਪੂਰੀਆਂ ਕੀਤੀਆਂ ਨੇ।
ਪਰ ਜਿਹੜੀਆਂ ਗੱਲਾਂ ਹੋਈਆਂ ਸੀਗੀਆਂ ਕਿ ਆ ਵਿਦੇਸ਼ ਤੋਂ ਜਿਹੜੇ ਅੰਗਰੇਜ਼ ਨੌਕਰੀਆਂ ਮੰਗਣ ਆਉਣਗੇ, ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਅੱਜ ਫਲੈਕਸ ਆਪਾਂ ਦੇਖਦੇ ਹੁੰਦੇ ਹਾਂ, ਵੱਡੀਆਂ ਬੋਰਡ ਲੱਗੀਆਂ, ਅਮਨ ਅਰੋੜਾ ਜੀ ਪਿੱਛੇ ਜੇ ਆਏ ਆ, ਗੁਰਦੁਆਰਾ ਦੇ ਆਲੇ ਦੁਆਲੇ ਵੱਡੇ ਵੱਡੇ ਫਲੈਕਸੀਆਂ ਬੋਰਡ ਲੱਗੇ ਉਹਨਾਂ ਦੇ, ਐਡਵਰਟਾਈਜ਼ਮੈਂਟਾਂ ਦੇ ਕਰੋੜਾਂ ਰੁਪਏ ਦੇ ਖਰਚੇ ਜਾ ਰਹੇ ਆ, ਹਜ਼ਾਰਾਂ ਰੁਪਈਆ ਮਹਿਲਾਵਾਂ ਨੂੰ ਦੇਣਾ ਵਾ, ਪੰਜਾਬ ਨੂੰ ਰੰਗਲਾ ਬਣਾਵਾਂਗੇ, ਨਸ਼ਾ ਇੱਕ ਹਫ਼ਤੇ 'ਚ ਖਤਮ ਕਰਾਂਗੇ, ਵੱਡੇ ਵੱਡੇ ਦਾਅਵੇ ਸੀਗੇ, ਲੇਕਿਨ ਅੱਜ ਲੋਕ ਬੜੀਆਂ ਸ਼ਿਕਾਇਤਾਂ ਨਾਰਾਜ਼ਗੀਆਂ ਲੋਕਾਂ ਨੂੰ ਹੈਗੀਆਂ ਨੇ, ਕਹਿੰਦੇ ਕਈ ਉਮੀਦਵਾਰਾਂ ਦੀਆਂ ਟਿਕਟਾਂ ਤਾਂ ਕੱਟੀਆਂ ਗਈਆਂ, ਬੜੇ ਲੋਕਾਂ ਨੇ ਆਰੋਪ ਲਾਏ ਆਮ ਆਦਮੀ ਪਾਰਟੀ।
ਫਿਰ ਵੀ ਦੇਖੋ ਜੀ, ਟਿਕਟਾਂ ਕੱਟਣ ਦੇ ਆਰੋਪ ਤਾਂ ਲੱਗਦੇ ਹੀ ਰਹਿੰਦੇ ਨੇ, ਹਰ ਵਾਰੀ ਲੱਗਦੇ ਆ, ਇੱਕ ਵਾਰੀ ਲੱਗੇ, ਆਉਣ ਵਾਲੇ ਸਮੇਂ ਵਿੱਚ ਵੀ ਲੱਗਦੇ ਹੀ ਰਹਿਣਗੇ ਕਿ ਜਿਹਨੂੰ ਟਿਕਟ, ਮੈਂ ਹੁਣ ਕੰਮ ਕਰ ਰਿਹਾ, ਮੈਨੂੰ ਟਿਕਟ ਨਹੀਂ ਮਿਲੀ ਤਾਂ ਮੈਂ ਵੀ ਆਰੋਪ ਲਾ ਦਾਂਗਾ, ਜੇ ਇਹਨੂੰ ਨਹੀਂ ਮਿਲੀ ਇਹ ਆਰੋਪ ਲਾ ਦੇਣਗੇ, ਇਹ ਤਾਂ ਲੱਗਦੇ ਰਹਿੰਦੇ ਆ।
ਸਾਰਿਆਂ ਦਾ ਸਾਰਿਆਂ ਦਾ ਲੱਗਦੇ ਆ।
ਇਹ ਜਨਤਾ ਦੇ ਆਰੋਪ ਹੈ।
ਜਨਤਾ ਦੇ ਆਰੋਪ ਦੀ ਗੱਲ ਕਰਦਾ, ਜਨਤਾ ਸਾਰੇ ਨਾਲ ਹੀ ਹੈ, ਜਦੋਂ ਟਿਕਟ ਮਿਲ ਜਾਂਦੀ ਜਨਤਾ ਉਹਦੇ ਮਗਰ ਤੁਰ ਕੇ ਚਲੇ ਜਾਂਦੀ ਆ। ਲੇਕਿਨ ਜਿਹੜੀਆਂ ਇਹ ਗੱਲਾਂ ਫੈਲਾਈਆਂ ਜਾਂਦੀਆਂ ਵਾ, ਉਹ ਤੇ ਜਿਹੜੇ ਕੈਂਡੀਡੇਟ ਹੁੰਦੇ ਨੇ, ਸੰਭਾਵੀ ਕੈਂਡੀਡੇਟ ਹੁੰਦੇ ਨੇ, ਉਹ ਹੀ ਕਰਦੇ ਨੇ ਕਿ ਮੈਨੂੰ ਟਿਕਟ ਨਹੀਂ ਮਿਲੀ ਤੈਨੂੰ ਇਹਨੂੰ ਆਹ ਕਰ ਦਿੱਤਾ, ਮੈਨੂੰ ਟਿਕਟ ਨਹੀਂ ਮਿਲੀ ਤੈਨੂੰ ਆਹ ਕਰਤਾ। ਉਹ ਸਾਰੀਆਂ ਪਾਰਟੀਆਂ 'ਚ ਇਹੋ ਰੌਲਾ ਕਾਂਗਰਸ 'ਚ ਵੀ ਪਿਆ ਵਾ, ਬੀਜੇਪੀ 'ਚ ਵੀ ਪਿਆ ਜੇ ਤੇ ਆਮ ਆਦਮੀ ਪਾਰਟੀ ਵਿੱਚ ਵੀ ਪਿਆ ਵਾ, ਸਾਰੀਆਂ ਪਾਰਟੀਆਂ 'ਚ ਪੈਂਦਾ ਵਾ।
ਚੰਦ ਗੱਲਾਂ ਕਰੀਏ ਨਾ, ਜਦੋਂ ਤੱਕ ਆਪਾਂ ਗਰਾਊਂਡ ਲੈਵਲ ਤੇ ਵਰਕ ਨਹੀਂ ਨਾ ਕਰਾਂਗੇ, ਉਹ ਸਾਡੇ ਵਾਸਤੇ ਜਿੰਦੀ ਜਾਗਦੀ ਮਿਸਾਲ ਇੱਕ ਅਕਾਲੀ ਦਲ ਦੀ ਬੜੀ ਵੱਡੀ ਚੀਜ਼ ਹੈ।
ਇੱਕ ਮਿੰਟ ਭਾਈ।
ਕੋਈ ਸਮਾਂ ਸੀ ਉਹਨਾਂ ਨੂੰ 93 ਸੀਟਾਂ ਆਈਆਂ ਸੀ, ਅੱਜ 3 ਤੇ ਖਤਮ ਹੋ ਗਏ ਨੇ। ਇਸ ਕਰਕੇ ਭਾਵੇਂ ਪਾਰਟੀ ਸਾਡੀ, ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਬੀਜੇਪੀ ਦੀ ਗੱਲ ਕਰ ਲਈਏ, ਗਰਾਊਂਡ ਲੈਵਲ ਤੇ ਸਾਨੂੰ ਪਬਲਿਕ ਨਾਲ ਵਿਚਰਨਾ ਪਊਗਾ। ਵੀਆਈਪੀ ਕਲਚਰ ਕੱਲਾ ਬੋਰਡਾਂ ਨਾਲ ਨਹੀਂ ਹੈ। ਬੋਰਡ ਕਿਹੜੀ ਪਾਰਟੀ ਨਹੀਂ ਲਾ ਰਹੀ? ਜਿਹਦੀ ਹੋਂਦ ਖਤਮ ਵੀ ਹੋ ਗਈ ਉਹ ਵੀ ਲਾ ਰਿਹਾ, ਜਿਹਦੀ ਹੋਂਦ ਹੈ ਕਿ ਨਹੀਂ ਪੰਜਾਬ 'ਚ ਉਹ ਵੀ ਲਾ ਰਿਹਾ। ਆਪਾਂ ਬੋਰਡਾਂ ਨੂੰ ਕੱਲਾ ਐਲੀਗੇਸ਼ਨ ਨਹੀਂ ਕਰ ਸਕਦੇ। ਗਰਾਊਂਡ ਲੈਵਲ ਤੇ ਸਾਨੂੰ ਪਬਲਿਕ ਦੇ ਵਿੱਚ ਵਿਚਰਨਾ ਪਊਗਾ ਜੇ ਅਸੀਂ ਇਹਨੂੰ ਫੋਰ ਐਵਰ ਰੱਖਣਾ, ਕਿਉਂਕਿ ਉਹਦੀ ਮਿਸਾਲ ਇੱਕ ਅਕਾਲੀ ਦਲ ਜ਼ਰੂਰ ਹੈਗਾ। ਜਦੋਂ ਤੱਕ ਵੀਆਈਪੀ ਉਹਨਾਂ ਨੇ ਬਣ ਕੇ ਵਿਖਾਇਆ, ਲੋਕਾਂ ਨੇ ਪਬਲਿਕ ਨੇ ਲਾਹ ਕੇ ਰੱਖ ਦਿੱਤਾ, ਸਾਨੂੰ ਪਤਾ ਲੱਗ ਗਿਆ ਵੀ ਵੀਆਈਪੀ ਖਤਮ ਕਿੱਦਾਂ ਕਰਨਾ। ਇਸ ਕਰਕੇ ਪਬਲਿਕ ਨੂੰ ਪਤਾ ਵਾ ਵੀ ਵੀਆਈਪੀ ਬਣਾਉਣਾ ਕਿਹਨੂੰ ਤੇ ਵੀਆਈਪੀ ਤੋਂ ਲਾਹੁਣਾ ਵੀ ਕਿਹਨੂੰ।
ਆਹ ਦੋ ਦੋ ਸ਼ੀਟਾਂ ਦੇ ਮੁਹਤਾਜ ਹੋ ਗਏ ਆ। ਦੋ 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 ਸ਼ੀਟਾਂ ਵਾਸਤੇ ਇਹ ਤੁਰੇ ਫਿਰਨ ਦੇ ਆ ਕਿ ਸਾਨੂੰ ਇੱਕ ਸ਼ੀਟ ਹੀ ਹੁਣ ਮਿਲ ਜੇ।
ਸਾਰੇ
ਆ ਜੋ ਵੀ ਡਰਾਮਾ ਇਹਨਾਂ ਨੇ ਰਚਿਆ ਹੈ, ਦਰਬਾਰ ਸਾਹਿਬ ਦੇ ਅੰਦਰ ਗੋਲੀकांਡ ਜੋ ਵੀ ਜਿਸ ਤਰ੍ਹਾਂ ਵੀ ਹੋਇਆ, ਇਹ ਦੁਖੀ ਲੋਕਾਂ ਨੇ ਚਲਾਈ ਆ।
ਆ ਬੀਤੇ ਦਿਨ ਹੀ ਸੁਖਬੀਰ ਬਾਦਲ ਸਾਹਿਬ ਦੀ ਵੀਡੀਓ ਆਈ ਹੈ, ਏਅਰਪੋਰਟ ਦੇ ਉੱਪਰ ਰਾਹੁਲ ਗਾਂਧੀ ਨਾਲ ਤੁਰੇ ਜਾ ਰਹੇ ਆ। ਲੋਕ ਕਹਿੰਦੇ ਆ ਬਿਲਕੁਲ ਲੋਕ ਕਹਿੰਦੇ ਪਏ ਆ, ਕਹਿੰਦੇ ਕਿ ਜਦੋਂ ਜਿੱਦਾਂ ਹੀ ਖਤਮ ਹੋਈ ਆ ਸਜ਼ਾ ਦੇ ਨਾਲ ਹੀ ਤੰਦਰੁਸਤ ਹੋ ਗਏ ਆ।
ਬੀਤੇ ਦਿਨ ਨਹੀਂ, ਅੱਜ ਦੀ ਹੈ, ਅੱਜ ਦੀ ਹੈ, ਲਾਈਵ ਹੈ। ਮੈਨੂੰ ਇੱਕ ਗੱਲ ਦੱਸੋ, ਮੈਨੂੰ ਇੱਕ ਗੱਲ ਦੱਸਿਓ, ਮੈਨੂੰ ਇੱਕ ਗੱਲ ਦੱਸਿਓ, ਤੁਸੀਂ ਸਮਝਦਾਰ ਹੋ, ਸਾਡੇ ਨਾਲੋਂ ਜ਼ਿਆਦਾ ਪਬਲਿਕ 'ਚ ਵਿਚਰਦੇ ਹੋ। ਕਿਸੇ ਬੰਦੇ ਦੇ ਫ੍ਰੈਕਚਰ ਹੋ ਗਈ ਹੋਵੇ, ਕਿਸੇ ਬੰਦੇ ਦੇ ਪੱਟ ਲੱਤ ਦਾ ਮਾਸ ਵੀ ਪਾੜ ਗਿਆ ਹੋਵੇ, ਜਿੰਨੀ ਸਪੀਡ ਨਾਲ ਸੁਖਬੀਰ ਬਾਦਲ ਸਾਹਿਬ ਨੇ ਪਿੱਛੇ ਲੱਤ ਕੀਤੀ, ਮੈਨੂੰ ਦੱਸੋ ਤੁਸੀਂ ਕਰ ਸਕਦੇ ਹੋ? ਨਹੀਂ ਤਾਂ ਕਿਸੇ ਇੱਥੇ ਡਾਕਟਰ ਦੀ ਇੰਟਰਵਿਊ ਲੈ ਲਓ, ਉਹ ਜ਼ਿਆਦਾ ਬਿਹਤਰ ਦੱਸ ਸਕਦੇ ਨੇ ਸਾਨੂੰ, ਤੁਹਾਡੇ ਮੇਰੇ ਨਾਲੋਂ ਜ਼ਿਆਦਾ ਤਜਰਬਾ ਉਹਨਾਂ ਦਾ, ਕਿਉਂਕਿ ਉਹਨਾਂ ਦਾ ਪ੍ਰੋਫੈਸ਼ਨ ਹੈ। ਇਹ ਚੀਜ਼ ਵੇਖੋ, ਆਪਾਂ ਧੋਖਾ ਪਬਲਿਕ ਨੂੰ ਦੇ ਸਕਦੇ ਹਾਂ, ਜਦੋਂ ਮੱਥਾ ਗੁਰੂ ਘਰ ਨਾਲ ਲਾਈਏ ਨਾ, ਗੁਰੂ ਘਰ ਇਨਸਾਫ ਜ਼ਰੂਰ ਕਰਦਾ।
ਸੁਖਬੀਰ ਬਾਦਲ ਸਾਹਿਬ ਦੀ ਘਰ ਦੀ ਨੇ ਕਿਹਾ ਸੀ ਵੀ ਜਿਨ੍ਹਾਂ ਨੇ ਬੇਅਦਬੀ ਕਰਾਈ ਜਾਂ ਉਹਨਾਂ ਦਾ ਹੱਥ ਹੈਗਾ, ਉਹਨਾਂ ਦਾ ਕੱਖ ਨਾ ਰਵੇ, ਤੇ ਉਹਨਾਂ ਦਾ ਨਹੀਂ ਰਿਹਾ। ਅਕਾਲ ਤਖਤ ਸਾਹਿਬ ਉਹਨਾਂ ਨੇ ਇਹ ਕਬੂਲਨਾਮਾ ਮੰਨ ਲਿਆ ਵੀ ਸਾਡੇ ਕੋਲ ਜੋ ਕੁਝ ਹੋਇਆ। ਔਰ ਉਹ ਚੀਜ਼ ਦਾ ਮੈਂ ਤੁਹਾਨੂੰ ਕਿਹਾ, ਵੀਆਈਪੀ ਕਲਚਰ ਪਬਲਿਕ ਹੀ ਬਣਾਉਂਦੀ ਹੈ, ਪਬਲਿਕ ਹੀ ਖਤਮ ਕਰਦੀ ਹੈ। ਪਬਲਿਕ ਨੇ ਇਹਨਾਂ ਨੇ ਗੁਰੂ ਘਰ ਨਾਲ ਮੱਥਾ ਲਾਇਆ, ਪਬਲਿਕ ਦੇ ਮਨ 'ਚ ਰੋਹ ਆ। ਔਰ ਜਿਹੜੀ ਚੀਜ਼ ਉੱਤੇ ਗੋਲੀ ਚੱਲੀ, ਆਪਾਂ ਉਹਦੀ ਨਿਖੇਧੀ ਵੀ ਕਰਦੇ ਵੀ ਨਹੀਂ ਚੱਲਣੀ ਚਾਹੀਦੀ ਸੀ, ਪਰ ਜਦੋਂ ਤੱਕ ਪਬਲਿਕ ਦੇ ਮਨ 'ਚ ਗੁੱਸਾ ਆਊਗਾ, ਹੱਲੇ ਇਹਨਾਂ ਨੇ ਪਬਲਿਕ ਨੂੰ ਵਿਚਰਨਾ ਆ। 2027 ਦੀ ਫਿਰ election ਆਏਗੀ, ਇਹਨਾਂ ਨੂੰ ਪਬਲਿਕ 'ਚ ਵਿਚਰਨਾ ਹੈ। ਪਬਲਿਕ ਦਾ ਰੋਹ ਇਹਨਾਂ ਨੂੰ ਝੱਲਣਾ ਪਏਗਾ। ਇਹ ਬਾਦਲ ਪਰਿਵਾਰ ਨੇ ਜਿਹੜਾ ਗੁਰੂ ਘਰ ਨਾਲ ਮੱਥਾ ਲਾਇਆ, ਇਹਨਾਂ ਨੂੰ ਇਹਦਾ ਅੰਜਾਮ ਬਿਲਕੁਲ ਜ਼ੀਰੋ ਹੋ ਕੇ ਭੁਗਤਣਾ ਪਏਗਾ। ਅਕਾਲੀ ਦਲ ਹੋਂਦ ਵਿੱਚ ਆਏਗਾ, ਪਰ ਅਕਾਲੀ ਦਲ ਦੀ ਪਾਰਟੀ ਨਵੀਂ ਹੋਏਗੀ, ਨਵੇਂ ਕੈਂਡੀਡੇਟ ਹੋਣਗੇ।
ਇਹ ਨਹੀਂ ਹੋਣਗੇ।
ਸੋ ਬਿਲਕੁਲ ਜਿਹੜੀਆਂ ਤੁਸੀਂ ਦੇਖਿਆ ਜਨਤਾ ਨਾਲ ਵਿਚਾਰ ਗੱਲਾਂ ਕੀਤੀਆਂ ਨੇ ਕਿ ਕਿਸ ਤਰੀਕੇ ਦੇ ਜਿਹੜੇ ਮਸਲੇ ਵੀ ਸੀਗੇ, ਲੇਕਿਨ ਪੰਜਾਬ ਪੱਧਰੀ ਗੱਲਾਂ ਜ਼ਿਆਦੀਆਂ ਹੋਈਆਂ ਨੇ ਕਿਉਂਕਿ ਪੰਜਾਬ ਪੱਧਰ ਤੇ ਮਸਲੇ ਜਿਹੜੇ ਵੱਡੇ ਨੇ, ਜਿਹੜੇ ਸੁਲਝਾਉਣ ਵਾਲੇ ਪਏ ਨੇ। ਬਿਲਕੁਲ, ਸੋ ਜਿਹੜੀਆਂ election ਹਜੇ ਚੱਲ ਰਹੀ ਹੈ, VOTING ਹੋ ਰਹੀ ਹੈ, ਸੋ ਦੇਖਣਾ ਹੋਵੇਗਾ ਕਿ ਜਦੋਂ ਗਿਣਤੀ ਵੱਲ ਜਿਹੜਾ ਵੱਧਦੇ ਆ ਤਾਂ ਉਸ ਤੋਂ ਬਾਅਦ ਕੀ ਰੁਝਾਨ ਆਉਂਦੇ ਨੇ ਤੇ ਜਿਹੜਾ ਮੇਅਰ ਹੈ ਉਹ ਕਿਹੜੀ ਪਾਰਟੀ ਦਾ ਬਣ ਕੇ ਸਾਹਮਣੇ ਆਉਂਦਾ। ਤੁਸੀਂ ਦੇਖ ਰਹੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਅੰਮ੍ਰਿਤਸਰ।